ਮਹਾਰਾਸ਼ਟਰ ਦੇ ਵਿੱਚ ਸਰਕਾਰ ਬਣਾਉਣ ਨੂੰ ਲੈ ਕੇ ਸ਼ਸ਼ੋਪੰਜ ਅਜੇ ਵੀ ਜਾਰੀ ਹੈ, ਜੋੜ ਤੋੜ ਦੀ ਸਥਿਤੀ ਬਣ ਰਹੀ ਹੈ। ਫਿਲਹਾਲ ਤਾਜ਼ਾ ਖਬਰ ਦੇ ਮੁਤਾਬਕ ਸ਼ਿਵਸੈਨਾ BJP ਨੂੰ ਬਿਨਾਂ ਸ਼ਰਤ ਸਮਰਥਨ ਦੇਣ ਦੇ ਲਈ ਤਿਆਰ ਹੋ ਗਈ ਹੈ। ਸੂਤਰਾਂ ਮੁਤਾਬਕ ਸੰਘ ਨੂੰ NCP ਦੇ ਸਮਰਥਨ ਤੇ ਇਤਰਾਜ਼ ਹੈ। BJP ਤੇ ਸ਼ਿਵਸੈਨਾ ਨੇ ਆਪਣੇ ਪੱਤੇ ਨਹੀਂ ਖੋਲ੍ਹੇ ਨੇ। ਸਭ ਤੋਂ ਜ਼ਿਆਦਾ ਸੀਟਾਂ ਲੈਣ ਵਾਲੀ BJP ਨੂੰ ਬਹੁਮਤ ਹਾਸਲ ਨਹੀਂ ਹੋਇਆ। BJP ਬਹੁਮਤ ਤੋਂ 22 ਸੀਟਾਂ ਪਿੱਛੇ ਹੈ। ਇਹ 22 ਸੀਟਾਂ ਕਿੱਥੋਂ ਆਉਣਗੀਆਂ, ਇਸ ਨੂੰ ਲੈ ਕੇ ਗੱਲਬਾਤ ਚੱਲ ਰਹੀ ਹੈ। ਚੋਣਾਂ ਤੋਂ ਪਹਿਲਾਂ BJP ਅਤੇ ਸ਼ਿਵਸੈਨਾ ਨੇ 25 ਸਾਲ ਪੁਰਾਣਾ ਗਠਜੋੜ ਤੋੜ ਦਿੱਤਾ ਸੀ, ਪਰ ਮੰਨਿਆ ਜਾ ਰਿਹਾ ਹੈ ਕਿ ਦੋਵੇਂ ਪਾਰਟੀਆਂ ਇੱਕ ਦੂਸਰੇ ਦੇ ਨੇੜੇ ਫਿਰ ਤੋਂ ਆ ਸਕਦੀਆਂ ਨੇ। ਸਰਕਾਰ ਬਣਾਉਣ ਸੰਬੰਧੀ ਬੈਠਕਾਂ ਦਾ ਸਿਲਸਿਲਾ ਜਾਰੀ ਹੈ। ਹਰਿਆਣਾ ਦੇ ਵਿੱਚ ਤਾਂ ਸਪਸ਼ਟ ਬਹੁਮਤ BJP ਨੂੰ ਮਿਲ ਗਿਆ ਹੈ। ਲੋਕ ਸਭਾ ਚੋਣਾਂ ਦੀ ਤਰ੍ਹਾਂ ਹਰਿਆਣਾ ਵਿਧਾਨ ਸਭਾ ਚੋਣਾਂ ਦੇ ਵਿੱਚ ਕਲੀਨ ਸਵੀਪ, 47 ਸੀਟਾਂ ਮਿਲੀਆਂ ਨੇ BJP ਨੂੰ, ਪਰ ਮਹਾਰਾਸ਼ਟਰ ਦੇ ਵਿੱਚ ਜੋੜ ਤੋੜ ਦੀ ਸਰਕਾਰ ਬਣੇਗੀ ਕਿਉਂਕਿ BJP ਨੂੰ ਸਪਸ਼ਟ ਬਹੁਮਤ ਨਹੀਂ ਮਿਲਿਆ ਹੈ। 122 ਸੀਟਾਂ ਤੇ ਬਣੀ ਹੋਈ ਹੈ ਸਭ ਤੋਂ ਵੱਡੀ ਪਾਰਟੀ BJP, ਦੂਸਰੇ ਨੰਬਰ ਤੇ ਸ਼ਿਵ ਸੈਨਾ ਹੈ। ਵੱਡਾ ਸਵਾਲ ਇਹੀ ਹੈ ਕਿ ਕਿਸ ਦੇ ਨਾਲ ਮਿਲ ਕੇ ਸਰਕਾਰ ਬਣਾਏਗੀ BJP।